ਸੱਜਣੋ, ਨੀਲੀ ਵਛੇਰੀ ਦਿਖਾਉਣ ਲੱਗਿਆ, ਬਹੁਤ ਸੋਹਣੀ ਵਛੇਰੀ ਆ ਤੇ ਮੱਝੂ ਕੀ ਬਲੱਡ ਲਾਈਨ ਦੀ ਵਛੇਰੀ ਆ ਇਹ। ਸਾਰੀ ਜਾਣਕਾਰੀ ਇਹਦੀ ਆਪਾਂ ਤੁਹਾਨੂੰ ਸਾਂਝੀ ਕਰਾਂਗੇ, ਜਿੰਨੀ ਕੁ ਆਪਾਂ ਨੂੰ ਮਾਲਕ ਵੀਰਾਂ ਨੇ ਦੱਸੀ ਆ ਸੱਜਣੋ। ਤੇ ਜੇ ਕੋਈ ਸੱਜਣ ਆਪਣੇ ਚੈਨਲ ਤੇ ਐਡ ਲਗਵਾਉਣੀ ਚਾਹੁੰਦਾ, ਆਪਣਾ ਨੰਬਰ ਆ ਜਿਹੜਾ ਵੀਡੀਓ ਦੇ ਅਖੀਰ ਵਿੱਚ ਦਿੱਤਾ ਹੋਇਆ, ਆਪਣੇ ਨਾਲ ਗੱਲਬਾਤ ਕਰਕੇ ਆਪਣਾ ਜਾਨਵਰ ਆ ਜਿਹੜਾ ਤੁਸੀਂ ਸੇਲ ਕਰ ਸਕਦੇ ਹੋ। ਸੱਜਣੋ, ਮਾਲਕ ਵੀਰਾਂ ਨੇ ਇਹ ਮੱਝੂ ਕੀ ਬਲੱਡ ਲਾਈਨ ਦੀ ਘੋੜੀ ਦੱਸੀ, ਬਛੇਰੀ ਦੱਸੀ ਆ। ਬਾਰਨੇ ਵਾਲੇ ਘੋੜੇ ਦੀ ਬੱਚੀ ਆ ਇਹ, ਤੇ ਮਾਂ ਜਿਹੜੀ ਇਹਦੀ ਚੰਗੀ ਹਾਈਟ ਦੀ ਆ, ਉਹ ਵੀ ਮੱਝੂ ਕੀ ਬਲੱਡ ਲਾਈਨ ਦੀ ਆ। ਬਾਰਨ ਵਾਲੇ ਘੋੜੇ ਦੀ ਬੱਚੀ ਆ ਇਹ। ਨੀਲਾ ਘੋੜਾ ਬਹੁਤ ਸੋਹਣਾ, ਚੰਗਾ ਕੁਆਲਿਟੀ ਦਾ, ਐਨ ਪੂਰਾ ਚੰਗਾ ਘੋੜਾ ਗਾ। ਹਾਈਟ ਹੁਈਟ ਬਹੁਤ ਸੋਹਣੀ ਆ ਤੇ ਮਜ਼ਬੂਤ ਘੋੜਾ, ਉਸ ਘੋੜੇ ਦੀ ਇਹ ਵਛੇਰੀ ਆ ਸੱਜਣੋ। ਨਾਭੇ ਏਰੀਏ 'ਚ ਖੜੀ ਆ ਦੋਸਤੋ, ਡੰਡਰਾਲਾ ਢੀਂਡਸਾ ਪਿੰਡ ਪੈਂਦਾ, ਨਾਭੇ ਤੋਂ ਅੱਗੇ ਆ ਥੋੜਾ ਜਿਹਾ ਇਹ। ਤੇ ਬਾਈ ਨਾਲ ਫੋਨ ਤੇ ਗੱਲ ਗੱਲਬਾਤ ਕਰ ਲਿਓ, ਲੋਕੇਸ਼ਨ ਆ ਜਿਹੜੀ ਬਾਈ ਤੋਂ ਫੋਨ ਤੇ ਮੰਗਾ ਲਿਓ ਸੱਜਣੋ। ਬਾਲ ਭੌਰੀਆਂ ਦੀ ਵਛੇਰੀ ਸਾਫ਼ ਆ, ਸੱਤ ਮਹੀਨੇ ਵਛੇਰੀ ਦੀ ਉਮਰ ਆ, ਅੰਗਾ ਪੈਰਾਂ ਦੀ ਬਿਲਕੁਲ ਸਾਫ਼ ਆ ਸੱਜਣੋ। ਬਾਈ ਨਾਲ ਫੋਨ ਤੇ ਗੱਲਬਾਤ ਕਰ ਲਿਓ। ਮੁੱਲਵਾੜੀ ਦੀ ਆ ਜਿਹੜੀ, ਜਾ ਕੇ ਦੇਖ ਪਰਖ ਕੇ ਆਪਣੀ ਜ਼ਿੰਮੇਵਾਰੀ ਦੇ ਉੱਪਰ ਵਛੇਰੀ ਆ ਜਿਹੜੀ ਇਹ ਖਰੀਦ ਸਕਦੇ ਹੋ। ਜਿੰਨੀ ਮਾਲਕ ਵੀਰਾਂ ਨੇ ਡਿਟੇਲ ਦੱਸੀ ਆ, ਆਪਾਂ ਉਸ ਤਰ੍ਹਾਂ ਤੁਹਾਡੇ ਨਾਲ ਸਾਂਝੀ ਕਰਤੀ ਸੱਜਣੋ। ਵੀਡੀਓ ਨੂੰ ਸ਼ੇਅਰ ਕਰ ਦਿਓ। ਜੇ ਕੋਈ ਸੱਜਣ ਐਡ ਲਗਵਾਉਣੀ ਚਾਹੁੰਦਾ ਆਪਣੇ ਨੰਬਰ ਚੈਨਲ ਤੇ, ਆਪਣੇ ਨਾਲ ਗੱਲਬਾਤ ਕਰਕੇ ਆਪਣਾ ਜਾਨਵਰ ਆ ਜਿਹੜਾ ਸੇਲ ਕਰਵਾ ਸਕਦੇ ਹੋ। ਧੰਨਵਾਦ ਦੋਸਤੋ।